ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਹਾਰਾ ਵੈਲਫੇਅਰ ਸੁਸਾਇਟੀ ਰੌਂਤਾ। ਹਾਂਜੀ, ਸਹਾਰਾ ਵੈਲਫੇਅਰ ਸੁਸਾਇਟੀ ਦੇ ਸਾਰੇ ਅੱਜ ਸਮੂਹ ਸੇਵਾਦਾਰ ਮੈਂਬਰ ਇੱਥੇ ਬੈਠੇ ਆ। ਸਾਡੇ ਕੋਲ ਨਗਰ ਰੌਂਤਾ ਦੇ ਹੀ ਰਾਜੂ ਸਿੰਘ ਸਪੁੱਤਰ ਸਨ ਆਫ ਦਲੀਪ ਸਿੰਘ, ਜੋ ਕਿ ਜਿਨ੍ਹਾਂ ਦਾ ਬੇਟਾ ਪਿਛਲੇ ਲੰਬੇ ਸਮੇਂ ਤੋਂ ਕਿਸੇ ਮਾਨਸਿਕ ਵੀ ਦੌਰਾ ਜਿਨ੍ਹਾਂ ਨੂੰ ਪੈਂਦਾ, ਬਿਮਾਰੀ ਤੋਂ ਪੀੜਤ ਸੀ, ਜਿਨ੍ਹਾਂ ਦਾ ਇਹਨਾਂ ਨੇ ਬੜਾ ਇਲਾਜ ਕਰਵਾਇਆ, ਜਿਨ੍ਹਾਂ ਨੇ ਬੜਾ ਇਲਾਜ ਕਰਵਾਇਆ। ਸੋ ਪੂੰਜੀ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਇੱਕ ਪਰਿਵਾਰ ਦਿਹਾੜੀਦਾਰ ਬੰਦਾ ਵੀ ਕਿੰਨੀ ਕੁ ਉਹਦੀ ਵਿਚਾਰੇ ਦੀ ਇਨਕਮ ਹੁੰਦੀ ਆ। ਅੱਜ ਉਹ ਇਲਾਜ ਕਰਾਉਣ ਤੋਂ ਅਸਮਰੱਥ ਆ, ਫਿਰ ਵੀ ਪੈਸੇ ਫੜ ਦੜ ਕੇ ਆਪਦੇ ਬੇਟੇ ਦਾ ਇਲਾਜ ਕਰਵਾ ਰਿਹਾ। ਤੇ ਅੱਜ ਸਹਾਰਾ ਫਾਊਂਡੇਸ਼ਨ ਜੋ ਰੌਂਤਾ ਵੱਲੋਂ ਬਣਾਈ ਹੋਈ ਆ ਆਪਣੇ, ਉਹਨਾਂ ਦੇ ਸਾਰੇ ਸੇਵਾਦਾਰਾਂ ਵੱਲੋਂ ਮਿਲ ਬੈਠ ਕੇ ਇਹ ਵੀਰ ਨੂੰ ਇੱਥੇ ਬੁਲਾਇਆ ਗਿਆ। ਇਸ ਦੀ 5000 ਰੁਪਇਆ ਦਸਾਂ ਨੌਹਾਂ ਦੀ ਕਿਰਤ ਕਮਾਈ ਜਿਹੜੀ ਕਿ ਨਗਰ ਨਿਵਾਸੀਆਂ ਨੇ ਅਤੇ NRI ਵੀਰਾਂ ਨੇ ਸਹਾਰਾ ਫਾਊਂਡੇਸ਼ਨ ਨੂੰ ਭੇਜੀ ਸੀ, ਉਸ ਵਿੱਚੋਂ 5000 ਰੁਪਇਆ ਵੀਰ ਰਾਜੂ ਨੂੰ ਦਿੱਤਾ ਗਿਆ ਤਾਂ ਕਿ ਇਹ ਆਪਣੇ ਬੱਚੇ ਦਾ ਇਲਾਜ ਕਰਵਾ ਸਕੇ। ਤੇ ਅਸੀਂ ਬੇਨਤੀ ਕਰਦੇ ਹਾਂ ਸਹਾਰਾ ਵੈਲਫੇਅਰ ਸੁਸਾਇਟੀ ਵੱਲੋਂ ਉਹਨਾਂ ਵੀਰਾਂ ਨੂੰ, ਜਿਹੜੇ ਵੀਰ ਤਰ੍ਹਾਂ ਤਰ੍ਹਾਂ ਦੇ ਭਲਾਈ ਟਰਸਟ ਬਣਾ ਕੇ ਜਾਂ ਕਈ ਇੱਦਾਂ ਦੇ ਵੀ ਵੀਰ ਆ ਜਿਹੜੇ ਪਰਸਨਲ ਤੌਰ 'ਤੇ ਹੈਲਪ ਕਰਨੀ ਚਾਹੁੰਦੇ ਹੁੰਦੇ ਆ, ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਸਹਾਰਾ ਫਾਊਂਡੇਸ਼ਨ ਰਾਹੀਂ, ਸਹਾਰਾ ਵੈਲਫੇਅਰ ਸੁਸਾਇਟੀ ਰਾਹੀਂ ਇਸ ਵੀਰ ਦੀ, ਰਾਜੂ ਦੇ ਬੇਟੇ ਦੇ ਇਲਾਜ ਕਰਵਾਉਣ ਵਾਸਤੇ ਇਹਨਾਂ ਦੀ ਮਦਦ ਵੱਧ ਤੋਂ ਵੱਧ ਕਰੋ। ਅਸੀਂ ਵੀ ਜਿੰਨੇ ਜੋਗੇ ਹੈਗੇ ਆ ਕਰ ਰਹੇ ਹਾਂ। ਮਦਦ ਕਰਨ ਲਈ ਇੱਕ ਦੋ ਤੁਹਾਨੂੰ ਨੰਬਰ ਦੱਸਦੇ ਹਾਂ, ਨੰਬਰ ਨੋਟ ਕਰੋ, ਉਹਨਾਂ ਨੂੰ ਫੋਨ 'ਤੇ ਸੰਪਰਕ ਕਰਕੇ ਵੀਰ ਦੀ ਹੈਲਪ ਕਰ ਸਕਦੇ ਆ। ਹਾਂਜੀ ਵੀਰ ਜੀ, ਨੰਬਰ ਬੋਲੋ।
98767 67066।
ਹਾਂਜੀ ਪਾਲ ਸਿੰਘ ਜੀ, ਤੁਸੀਂ ਬੋਲੋ ਜੀ।
98145 62513।
ਹਾਂਜੀ ਜੱਗਾ ਸਿੰਘ ਜੀ।
98151 32948।
ਹਾਂਜੀ ਇੰਦਰਜੀਤ ਸਿੰਘ ਜੀ।
97802 45380।
ਹਾਂਜੀ, ਇਹ ਵੀਰਾਂ ਦੇ ਤੁਹਾਨੂੰ ਚਾਰ ਕੁ ਨੰਬਰ ਦਿੱਤੇ ਅਸੀਂ। ਇਹਨਾਂ ਵੀਰਾਂ ਨਾਲ ਤੁਸੀਂ ਗੱਲਬਾਤ ਕਰਕੇ ਇਸ ਵੀਰ ਦੀ ਹੈਲਪ ਕਰ ਸਕਦੇ ਆ ਵੱਧ ਤੋਂ ਵੱਧ, ਜਿੰਨੀ ਵੀ ਤੁਹਾਡੀ ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚੋਂ ਤੁਸੀਂ ਦਸਵੰਧ ਦੇਣਾ ਚਾਹੁੰਦੇ ਆ, ਕਿਉਂਕਿ ਆਪਣੇ ਥੋੜ੍ਹੇ ਥੋੜ੍ਹੇ ਦਸਵੰਧ ਨਾਲ, ਤਿਣਕੇ ਤਿਣਕੇ ਨਾਲ ਸਮੁੰਦਰ ਭਰ ਜਾਂਦਾ, ਇਸ ਵੀਰ ਦੇ ਬੱਚੇ ਦਾ ਇਲਾਜ ਹੋ ਸਕਦਾ। ਤੇ ਆਪਾਂ ਇਹੀ ਚਾਹੁੰਦੇ ਆ ਵੀ ਮਨੁੱਖਤਾ ਦੀ ਸੇਵਾ ਸਭ ਤੋਂ ਉੱਤਮ ਸੇਵਾ, ਸਾਰੇ ਰਲ ਮਿਲ ਕੇ ਆਪਾਂ ਸੇਵਾ ਕਰੀਏ। ਸੋ ਸੇਵਾਦਾਰਾਂ ਦਾ, ਜਿੰਨੇ ਵੀ ਇਹ ਸੁਸਾਇਟੀ ਦੇ ਸੇਵਾਦਾਰ ਆ ਜਾਂ NRI ਵੀਰ ਆ ਜਾਂ ਨਗਰ ਨਿਵਾਸੀ ਆ, ਜਿਨ੍ਹਾਂ ਨੇ ਸਹਾਰਾ ਵੈਲਫੇਅਰ ਸੁਸਾਇਟੀ ਦੀ ਪਹਿਲਾਂ ਤੋਂ ਮਦਦ ਕੀਤੀ ਆ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨੰਬਰ ਤੁਹਾਨੂੰ ਦੇ ਦਿੱਤੇ ਆ, ਸੁਝਾਅ ਭੇਜਣ ਲਈ ਉਹ ਵੀ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ, ਮਦਦ ਭੇਜਣ ਲਈ ਵੀ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਸੋ ਆਪ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।